ਸਤਿ ਸ਼੍ਰੀ ਅਕਾਲ ਜੀ, ਮੈਂ ਪੂਰਬ T84 news channel ਤੋਂ। ਇਸ ਟਾਈਮ ਅਸੀਂ ਆਏ ਹਾਂ ਗੋਬਿੰਦ ਬਾਗ, ਜੋ ਕਿ ਪੂਰੀ ਤਰ੍ਹਾਂ ਇੱਕ ਰੈਜ਼ੀਡੈਂਸ਼ੀਅਲ ਏਰੀਆ ਹੈ, ਜਿੱਥੇ ਕਿ ਕਮਰਸ਼ੀਅਲ ਐਕਟੀਵਿਟੀਜ਼ ਬਹੁਤ ਜ਼ਿਆਦਾ ਹੋ ਰਹੀਆਂ ਨੇ। ਇੱਥੇ ਕੋਈ ਵੀ ਨਹੀਂ ਰੋਕ ਲਗਾਤੀ। ਤੁਸੀਂ ਦੇਖ ਸਕਦੇ ਹੋ, ਕਹਿਣ ਦੀ ਗੱਲ ਆਉਂਦੀ ਹੈ ਕਿ ਕਾਰਪੋਰੇਸ਼ਨ ਨੂੰ ਬਹੁਤ ਜ਼ਿਆਦਾ ਘਾਟਾ ਪੈ ਰਿਹਾ ਹੈ। ਘਾਟਾ ਤਾਂ ਕਾਰਪੋਰੇਸ਼ਨ ਨੂੰ ਆਪਣੇ ਆਪ ਹੀ ਪੈਣਾ ਹੈ, ਜਦ ਕਿ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਦੁਕਾਨਾਂ ਬਣਨਗੀਆਂ ਜਿਨ੍ਹਾਂ ਦਾ ਕਿ ਨਕਸ਼ਾ ਵੀ ਪਾਸ ਨਹੀਂ ਹੈਗਾ, ਤੇ ਫਿਰ ਕਾਰਪੋਰੇਸ਼ਨ ਕੋਲੇ ਕੀ ਹੈਗਾ? ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸੜਕਾਂ ਦਾ ਹਾਲ ਦੇਖ ਲਓ। ਇਹ ਗੋਬਿੰਦ ਬਾਗ ਦੀਆਂ ਸੜਕਾਂ ਨੇ, ਇਹ ਸਾਰੀਆਂ ਕੱਚੀਆਂ ਪਈਆਂ ਨੇ। ਆਉਣ ਜਾਣ ਵਾਲੇ ਲੋਕਾਂ ਨੂੰ ਬੜੀ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਟਾਈਮ ਵੀ ਦੇਖ ਸਕਦੇ ਹੋ ਕਿ ਇੱਥੇ ਨਜਾਇਜ਼ ਤਰੀਕੇ ਨਾਲ ਇੱਕ ਦੁਕਾਨ ਦੀ ਉਸਾਰੀ ਕੀਤੀ ਜਾ ਰਹੀ ਹੈ, ਜਿੱਥੇ ਕਿ ਕਾਰਪੋਰੇਸ਼ਨ ਨੂੰ ਬਹੁਤ ਜ਼ਿਆਦਾ ਘਾਟਾ ਪੈ ਰਿਹਾ ਹੈ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ। ਸਾਰਾ ਕੁਝ ਰਲੀ ਮਿਲੀ ਭੁਗਤ ਨਾਲ ਹੋ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸਾਰੀਆਂ ਹੀ ਦੁਕਾਨਾਂ ਬਣਾ ਰਹੇ, ਜਦ ਕਿ ਇੱਥੇ ਕੋਈ ਦੁਕਾਨਾਂ ਦਾ ਬਣਦਾ ਨਹੀਂ ਹੈ।
ਤੇ ਚਲੋ।
ਹਾਂਜੀ ਮੈਮ, ਇਹ ਕਿਹੜੀ ਕਲੋਨੀ ਹੈ ਤੁਹਾਡੀ?
ਗੋਬਿੰਦ ਬਾਗ ਹੈ ਜੀ। ਗੋਬਿੰਦ ਬਾਗ ਹੈ ਜੀ।
ਗੋਬਿੰਦ ਬਾਗ ਹੈ। ਜਿਹੜੀ ਇੱਥੇ ਸੜਕ ਦੀ ਕੰਡੀਸ਼ਨ ਹੋਈ ਪਈ ਹੈ, ਕਿੰਨੇ ਟਾਈਮ ਤੋਂ ਖਰਾਬ ਚੱਲ ਰਹੀ ਹੈ ਸੜਕ ਇਹ?
ਇਹ 15, ਸੜਕ ਤਾਂ ਪਹਿਲਾਂ ਤੋਂ ਹੀ ਖਰਾਬ ਚੱਲ ਰਹੀ ਹੈ ਜੀ ਇਹ, ਤੇ 15-20 ਦਿਨ ਹੋ ਗਏ ਇੱਥੇ ਪੱਟੀ ਨੂੰ। ਸੜਕ ਪੱਟ ਕੇ ਮੁੜ ਕੇ ਆ ਕੇ ਉਹਨਾਂ ਨੇ ਦੇਖਿਆ ਨਹੀਂ ਹੈਗਾ।
ਕੌਣ ਪੱਟ ਕੇ ਗਏ ਸੀ?
ਦੇਖਦੇ ਨੇ ਕਿਹਦੇ ਆਪਣੇ ਆਹੀ ਸੀਗੇ ਇਹ ਗੁਪਤਾ ਜੀ ਨਾਲ ਠੇਕੇਦਾਰ ਸੀਗੇ।
ਨਾਮ ਤਾਂ ਪਤਾ ਨਹੀਂ ਸੀ, ਠੇਕੇਦਾਰ ਬਾਅਦ ਵਿੱਚ ਆਏ ਨਹੀਂ। ਸਾਨੂੰ ਹੁਣ ਲੰਘਣ ਵਿੱਚ ਵੀ ਬਹੁਤ ਦਿੱਕਤ ਹੈ।
ਸਾਨੂੰ ਹੁਣ ਬੱਚਿਆਂ ਦੀ ਇੰਨੀ ਦਿੱਕਤ ਆ ਰਹੀ ਹੈ ਹੁਣ।
ਹੋਰ ਕੀ ਕੀ ਪ੍ਰੋਬਲਮ ਆ ਰਹੀਆਂ ਨੇ ਇੱਥੇ ਬੱਚਿਆਂ ਨੂੰ?
ਆਉਣਾ ਜਾਣਾ।
ਵੈਨ ਨਹੀਂ ਆ ਰਹੀ ਸਾਡੀ ਉਰੇ ਤੱਕ, ਉਰੇ ਤੱਕ ਵੈਨ, ਅਸੀਂ ਬੱਚਿਆਂ ਨੂੰ ਐਡੀ ਦੂਰ ਤੋਂ ਛੱਡ ਕੇ ਜਾਂਦੇ ਹਾਂ ਅਸੀਂ।
ਇਹ ਪੱਟ ਕੇ ਕੌਣ ਗਿਆ ਸੀ?
ਹਾਂਜੀ
ਵਾਟਰ ਸਪਲਾਈ ਵਾਲੇ ਪੱਟ ਕੇ ਗਏ ਸੀ ਇਹ?
ਹਾਂ, ਠੇਕੇਦਾਰ।
ਹਾਂਜੀ, ਵਾਟਰ ਸਪਲਾਈ ਵਾਲਿਆਂ ਨੇ ਪਾਈਪ ਪਾਈ, ਉਸ ਤੋਂ ਬਾਅਦ ਸੜਕ ਵਾਲਿਆਂ ਨੇ ਰੋੜੀ ਸੁੱਟਣੀ ਸੀ, ਉਸ ਤੋਂ ਬਾਅਦ ਕੋਈ ਆਇਆ ਹੀ ਨਹੀਂ।
ਹਾਂ,
ਔਰ ਸਾਨੂੰ ਸਕੂਟਰ ਵਗੈਰਾ ਵਾਹੀਕਲ ਕੱਢਣਾ ਬਹੁਤ ਔਖਾ ਲੱਗਦਾ ਹੈ।
ਇਹ ਇੱਕ ਪੂਰੀ ਤਰ੍ਹਾਂ ਰੈਜ਼ੀਡੈਂਸ਼ੀਅਲ ਏਰੀਆ।
ਹਾਂਜੀ।
ਹਾਂਜੀ, ਪਰ ਜਿਹੜੀ ਇੱਥੇ ਕਮਰਸ਼ੀਅਲ ਐਕਟੀਵਿਟੀ ਹੋ ਰਹੀਆਂ ਨੇ, ਅਸੀਂ ਦੇਖਿਆ ਹੈਗਾ ਮਹੱਲੇ ਮਤਲਬ ਇੱਥੇ ਜਾ ਕੇ ਦੁਕਾਨਾਂ ਵਗੈਰਾ ਦਾ ਕਾਫੀ ਬਣ ਰਿਹਾ। ਇਸ ਬਾਰੇ ਤੁਸੀਂ ਕਿਸੇ ਨੇ ਕੋਈ ਐਕਸ਼ਨ ਨਹੀਂ ਲਿਆ ਹੈਗਾ, ਰੋਕ ਨਹੀਂ ਲਗਾਈ ਕਿਸੇ ਤਰ੍ਹਾਂ ਦੀ ਇੱਥੇ?
ਕੋਈ ਨਹੀਂ ਜੀ, ਉਹ ਕਹਿ ਰਹੇ ਸੀ ਵੀ ਆ ਕੇ ਬਣਾ ਜਾਏਂਗੇ, ਬਣਾ ਜਾਏਂਗੇ, ਬਣਾਇਆ ਹੈ ਨਹੀਂ।
ਨਹੀਂ ਜੀ, ਇਹੋ ਜਿਹੀ ਤਾਂ
ਨਹੀਂ, ਇਹ ਤੁਹਾਡੇ ਜਿਹੜੇ ਐਮਸੀ ਨੇ, ਉਹਨਾਂ ਨੂੰ ਨਹੀਂ ਤੁਸੀਂ ਕਿਹਾ ਹੈਗਾ ਕੁਛ ਇਸ ਬਾਰੇ?
ਸੜਕ ਬਾਰੇ ਜੀ?
ਸੜਕ ਬਾਰੇ ਬਹੁਤ ਕਹਿ
ਸੜਕ ਬਾਰੇ ਵੀ, ਜੋ ਵੀ ਇੱਥੇ
ਸੜਕ ਬਾਰੇ ਵੀ
ਰਹੇ ਆ ਜੀ, ਜਿੱਦਣ
ਹਾਂਜੀ,
ਕਿਹਾ ਜੀ, ਸਾਰਿਆਂ
ਦੀ
ਕਹੀ ਰਹੇ ਜੀ।
ਬਾਰੇ ਕਿਹਾ।
ਵੋਟਾਂ ਪਈਆਂ ਨੇ ਅਸੀਂ ਉਦੋਂ ਦੇ ਕਹਿ ਰਹੇ ਹਾਂ ਉਹਨਾਂ ਨੂੰ, ਅਸੀਂ ਉਹਨਾਂ ਨੂੰ ਇਹੀ
ਵੋਟਾਂ ਪੈਣ ਤੋਂ ਪਹਿਲਾਂ ਵੀ ਕਿਹਾ ਸੀਗਾ।
ਹਾਂਜੀ ਹਾਂਜੀ।
ਸ਼ਰਤਾਂ ਅਸੀਂ ਤਿੰਨ ਚਾਰ ਰੱਖੀਆਂ ਸੀਗੀ, ਉਹਨਾਂ ਨੇ ਸਾਡੀਆਂ ਪੂਰੀਆਂ ਨਹੀਂ ਕੀਤੀਆਂ ਜੀ।
ਕੀ ਨਾਮ ਹੈ ਤੁਹਾਡੇ ਐਮਸੀ ਜੀ ਦਾ?
ਸੁਨੀਤਾ, ਸੁਨੀਤਾ।
ਸੁਨੀਤਾ, ਸੁਨੀਤਾ
ਸੁਨੀਤਾ ਗੁਪਤਾ।
ਉਹ ਤਾਂ ਇੱਕ ਦਿਨ ਮਹੱਲੇ 'ਚ ਵੀ ਨਹੀਂ ਆ ਕੇ ਖੜੇ ਹੋਏ ਇੱਥੇ ਵੀ ਅਸੀਂ ਸੜਕ ਤਾਂ ਦੇਖ ਕੇ ਜਾਈਏ, ਸੜਕ ਦਾ ਕੀ ਹਾਲ ਹੈ। ਨਾ ਅਸੀਂ ਨੌਕਰੀਆਂ ਵਾਲੇ ਮੁਲਾਜ਼ਮ ਬੰਦੇ, ਬੱਚੇ ਸਕੂਲਾਂ ਨੂੰ ਜਾਣ ਵਾਲੇ, ਨਾ ਕੋਈ ਲੰਘ ਸਕੇ ਨਾ ਟੱਪ ਸਕੇ।
और मोटरसाइकिल गिर जा रहा है जी, स्कूटी गिर जा रही है, बच्चे गिर जा रहे हैं।
बुरा हाल है। ਦੋ ਵਾਰੀ ਤਾਂ ਸਾਡੇ ਬੱਚੇ ਗਿਰ ਗਏ ਇੱਥੇ।
ਸਕੂਟਰ ਦਾ ਕੀ ਸੀ, ਪੈਦਲ ਦਾ ਵੀ ਲੰਘਣ ਦੀ ਜਗ੍ਹਾ ਨਹੀਂ ਹੈ।
ਹਾਂ।
घर से बाहर निकलना मुश्किल हो गया जी। भी बाहर नहीं निकलेंगे तो काम ਕਿਵੇਂ ਕਰਾਂਗੇ ਦੱਸੋ? ਇਹ ਰੋਟੀ ਖਾਣਾ ਮੁਸ਼ਕਿਲ ਕਰਤਾ ਵੀ ਸਰਕਾਰ ਨੇ।
ਇਹ ਸੜਕ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ ਇਸ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ?
ਸੜਕ ਨੂੰ ਵੀ ਹੋ ਗਏ 10 ਕੁ ਦਿਨ ਹੋ ਗਏ ਜੀ ਇਸ ਨੂੰ।
10 ਕੁ ਦਿਨ। ਇਹ ਬਾਰਿਸ਼ ਕਰਕੇ ਬਹੁਤ ਜ਼ਿਆਦਾ ਫਿਰ?
ਬਾਰਿਸ਼ ਕਰਕੇ ਜ਼ਿਆਦਾ ਹੋਇਆ ਜੀ।
ਤੇ ਜਿਹੜੀ ਇੱਥੇ ਮਤਲਬ ਇਹ ਇੱਕ ਰੈਜ਼ੀਡੈਂਸ਼ੀਅਲ ਏਰੀਆ ਆ, ਰਿਹਾਇਸ਼ੀ ਏਰੀਆ ਆ, ਇੱਥੇ ਜਿਹੜੀਆਂ ਕੀ ਕਹਿੰਦੇ ਨੇ ਦੁਕਾਨਾਂ ਬਣ ਰਹੀਆਂ, ਇਲੀਗਲ ਤਰੀਕੇ ਨਾਲ ਬਣ ਰਹੀਆਂ ਨੇ, ਉਸ ਬਾਰੇ ਕਿਸੇ ਨੇ ਕੋਈ ਐਕਸ਼ਨ ਨਹੀਂ ਲਿਆ ਹੈਗਾ?
ਇਹ ਤਾਂ ਜੀ ਹੁਣ ਕਮੇਟੀ ਵਾਲਿਆਂ ਨੂੰ ਪਤਾ ਜੀ, ਮਿਲੀ ਮਿਲੀ ਭੁਗਤੀ ਨਾਲ ਹੁੰਦਾ ਜੀ ਕੰਮ ਸਾਰਾ।
ਮਿਲੀ ਭੁਗਤ ਨਾਲ, ਮਤਲਬ ਕੋਈ ਵੀ
ਤੋਂ ਬਿਨਾਂ ਤਾਂ ਤੁਸੀਂ ਕਰ ਹੀ ਨਹੀਂ ਸਕਦੇ, ਇੱਟ ਵੀ ਨਹੀਂ ਲਾ ਸਕਦੇ ਉਹਨਾਂ ਦੇ।
ਹਾਂਜੀ, ਦੇਖਿਆ ਸਾਰਾ ਇਹ ਮਤਲਬ ਏਰੀਆ ਦੁਕਾਨਾਂ ਨਾਲ ਭਰਿਆ ਜਾ ਰਿਹਾ, ਇਹ ਨਜਾਇਜ਼ ਤਰੀਕੇ ਨਾਲ ਦੁਕਾਨਾਂ ਬਣ ਰਹੀਆਂ ਨੇ ਇੱਥੇ ਸਾਰੀਆਂ।
ਇਹ ਤਾਂ ਜੀ ਹੁਣ ਉਹਨਾਂ ਨੂੰ ਪਤਾ ਹੋਊਗਾ ਨਜਾਇਜ਼ ਨਾਲ ਬਣ ਰਹੀਆਂ ਕਿ ਕਿਸ ਤਰ੍ਹਾਂ ਬਣ ਰਹੀਆਂ ਹੈਗੀਆਂ। ਰੈਜ਼ੀਡੈਂਸ ਵਾਲਾ ਤਾਂ ਨਹੀਂ ਨਾ ਤੇ ਕੋਈ ਦੇਖ ਸਕਦਾ ਹੈਗਾ। ਵੈਸੇ ਇਹ ਕਮਰਸ਼ੀਅਲ ਏਰੀਆ ਤਾਂ ਨਹੀਂ ਹੈਗਾ, ਇਹ ਰੈਜ਼ੀਡੈਂਸ਼ੀਅਲ ਏਰੀਆ ਤਾਂ ਰੈਜ਼ੀਡੈਂਸੀ ਹੀ ਹੋਣਾ ਚਾਹੀਦਾ, ਕਮਰਸ਼ੀਅਲ ਨਹੀਂ ਹੋਣਾ ਚਾਹੀਦਾ।
ਹਾਂਜੀ।
ਕਿ ਆ ਕੇ ਦੇਖਣ ਕਿ ਆਹ ਕੀ ਚੀਜ਼ ਹੈ। ਬੰਦੇ ਗਿਰਦੇ ਪਏ ਹੈ, ਕਦੇ ਸਕੂਟਰ ਸਲਿੱਪ ਕਰ ਰਿਹਾ ਹੈ, ਕਦੇ ਕਾਰ ਸਲਿੱਪ ਕਰ ਰਹੀ ਹੈ, ਕੋਈ ਜਾਣ ਨੂੰ ਰਸਤਾ ਨਹੀਂ ਹੈ ਕਿ ਜਿੱਥੇ ਰਹਿੰਦੇ ਨਾ ਘਰ, ਉਹ ਕੀ ਕਰਨਗੇ ਵਿਚਾਰੇ?
ਤੁਸੀਂ ਐਮਸੀ ਕੋਲ ਕਦੇ ਕੰਪਲੇਂਟ ਨਹੀਂ ਕੀਤੀ ਜੀ ਇਹਨਾਂ ਦੀ?
ਇਹਨਾਂ ਦੀ?
ਇਹ ਸੜਕ ਦੀ ਕਿਹਾ ਨਹੀਂ?
ਐਮਸੀ ਸਾਹਿਬ ਇੱਥੇ ਐਮਸੀ ਸਾਹਿਬ ਬਣਨ ਤਾਂ ਹੀ ਕੰਪਲੀਟ ਕਰੀਏ, ਉੱਥੇ ਮਿਲਦੇ ਹੀ ਨਹੀਂ, ਆਪਣੇ ਆਫਿਸ ਮਿਲਣਾ ਨਹੀਂ ਉਹਨਾਂ ਨੇ। ਉਹਨਾਂ ਬਾਈ ਕਿੱਥੇ ਰਹਿਣਾ ਹੈ?
Daily ਗੱਲ ਹੁੰਦੀ ਹੈ।
ਆਹ ਦੇਖੋ ਇੱਥੇ ਹਾਲ ਹੈ, ਪਰਲੀ ਗਲੀ ਹਾਲ ਹੈ।
ਗੱਲ ਹੋਰ ਵੀ ਹੈ ਜੀ।
ਜਦੋਂ ਵੋਟਾਂ ਲੈਣੀਆਂ ਸੀ, ਜਦੋਂ ਵੋਟਾਂ ਲੈਣੀਆਂ ਸੀ ਨਾ ਜੀ, ਹਾਂ ਕਿ ਹਾਂ ਤੁਸੀਂ ਇਹ ਕਰਾਵਾਂਗੇ, ਅਸੀਂ ਉਹ ਕਰਾਵਾਂਗੇ, ਐਮਸੀ ਸਾਹਿਬ ਕਹਿਣ ਲੱਗੇ, ਲੇਕਿਨ ਹੁਣ ਹੈ ਵੀ ਕੁਝ।
ਮੰਗਦੇ ਸੀਗੇ ਪੈਸੇ, ਮੰਗ ਕੇ ਗਲੀ ਠੀਕ ਹੈ, ਅਸੀਂ ਦਿੱਤੇ ਪੈਸੇ ਉਹਨਾਂ ਨੇ, ਇਸ ਕਰਕੇ ਗਲੀ ਨਹੀਂ ਬਣਾਈ ਹੈਗੀ।
ਕੀ ਕੀ ਕਹਿ ਰਹੇ ਹੋ ਸਰ ਤੁਸੀਂ?
ਜਿਹੜੇ ਪਹਿਲਾਂ ਹਰਿੰਦਰ ਕੋਹਲੀ ਸੀਗੇ, ਇੱਥੋਂ ਪੈਸੇ ਪਹਿਲਾਂ 5-5 ਹਜ਼ਾਰ ਰੁਪਇਆ ਮੰਗਦੇ ਸੀਗੇ, ਪੈਸੇ ਦਿਓ ਜੀ, ਹਰ ਇੱਕ ਘਰ 5-5 ਹਜ਼ਾਰ ਰੁਪਇਆ ਦੇਵੇ, ਅਸੀਂ ਆਪਣਾ ਗਲੀ ਬਣਾ ਕੇ ਦੇਵਾਂਗੇ।
ਸਹੀ ਗੱਲ
ਪੈਸੇ ਲੈ ਕੇ।
ਲੇਕਿਨ ਉਹਨਾਂ ਨੇ ਕੋਈ ਪੈਸੇ, ਅਸੀਂ ਤਾਂ ਪੈਸੇ ਨਹੀਂ ਦਿੱਤੇ ਕਿਉਂਕਿ ਸਰਕਾਰੀ ਕੰਮ ਹੈਗਾ, ਸਰਕਾਰੀ ਕੰਮ ਹੋਣਾ ਚਾਹੀਦਾ।
ਔਰ ਗਲੀਆਂ 'ਚ ਪੈਸੇ ਲੈ ਕੇ ਵੀ
ਉਸ ਉਹ ਗਲੀ ਦੇ ਵਿੱਚ ਕਦੀ ਨਹੀਂ ਉਹ ਵੜੇ ਕਦੀ ਆ ਕੇ। ਉਹਨਾਂ ਨੇ ਪੈਸੇ ਮੰਗੇ, ਪੈਸੇ ਦਿਓ ਸਾਨੂੰ, ਤੁਹਾਡੀ ਗਲੀ ਬਣਾ ਦਿਆਂਗੇ।
ਹਰਿੰਦਰ ਕੋਹਲੀ ਕੌਣ ਸੀ ਜੀ ਇਹ?
ਪਹਿਲੇ ਐਮਸੀ ਰਹਿ ਚੁੱਕੇ ਹੋਣੇ ਜੀ।
ਐਮਸੀ ਸੀਗਾ ਜੀ ਪਹਿਲੇ ਵਾਲਾ।
ਪਹਿਲੇ ਵਾਲੇ ਐਮਸੀ ਸੀਗੇ।
ਹਾਂ, ਉਹ ਕਦੀ ਨਹੀਂ ਵੜਿਆ ਦੇਖਿਆ ਜੀ ਇੱਥੇ।
ਅੱਛਾ, ਜਿਹੜੇ ਹੁਣ ਵਾਲੇ ਨੇ ਉਹ?
ਉਹ ਆਉਂਦੇ ਸੀਗੇ, ਆ ਗਏ, ਗਏ ਆ। ਅਸੀਂ ਗਏ ਆ ਉਹਨਾਂ ਕੋਲ, ਉਹਨਾਂ ਨੇ ਕੰਮ ਸ਼ੁਰੂ ਕੀਤਾ ਹੈਗਾ ਜ਼ਰੂਰ ਹੈ, ਲੇਕਿਨ ਕੰਮ ਲੇਟ ਕਰ ਦਿੱਤਾ ਇਹਨਾਂ
ਕੋਈ ਕੰਮ ਨਹੀਂ ਹੋਇਆ ਜੀ।
ਨਹੀਂ।
ਕੰਮ ਕੋਈ ਲੇਟ
ਕੰਮ ਨਹੀਂ ਸਰ ਉਹਨਾਂ ਦਾ ਵੀ।
ਕਮਰਸ਼ੀਅਲ ਦੇ ਇਲਾਵਾ ਕੋਈ ਕੰਮ ਨਹੀਂ ਹੋਇਆ।
ਲਾਈਟਾਂ ਹੋਣੀ ਹਜੇ ਤੱਕ
ਐਕਟੀਵਿਟੀਜ਼ ਹੋਈ ਹੈ।
ਦੇਖੋ ਜੀ, ਮੇਰੀ ਗੱਲ ਸੁਣੋ, ਅੱਜ ਇਸ ਗੱਲ
ਓਨਲੀ ਕਮਰਸ਼ੀਅਲ ਐਕਟੀਵਿਟੀ ਐਮਸੀ ਸਾਹਮਣੇ।
ਸਰ, ਇੱਕ ਰੈਜ਼ੀਡੈਂਸ਼ੀਅਲ ਏਰੀਆ ਇੱਥੇ ਕਮਰਸ਼ੀਅਲ ਐਕਟੀਵਿਟੀ ਜ਼ਿਆਦਾ ਹੋ ਰਹੀ ਹੈ, ਇਸ ਬਾਰੇ?
ਕਮਰਸ਼ੀਅਲ ਹੀ ਹੋ ਰਹੀ ਹੈ ਜੀ, ਬਾਕੀ ਹੋਰ ਕੋਈ ਕੰਮ ਨਹੀਂ ਹੋ ਰਿਹਾ।
Commercial ਤਾਂ ਬਹੁਤ ਦੇਰ ਤੋਂ ਐਸੀ ਗੱਲ ਨਹੀਂ।
ਚੋਰੀ ਹੋ ਰਹੀ ਹੈ। ਤੇ ਪਰਸੋਂ ਇੱਥੇ ਮੋਬਾਈਲ ਵਾਲੀ ਦੁਕਾਨ ਸ਼ਟਰ ਤੋੜ ਕੇ ਚੋਰੀ ਹੋਈ ਹੈ। ਡਰੱਗ ਐਡਿਕਟ ਪ੍ਰੋਸੀਕਿਊਸ਼ਨ ਇੱਥੇ ਇੰਨਾ ਜ਼ਿਆਦਾ ਹੋ ਰਿਹਾ ਵੀ ਸ਼ਾਮ ਨੂੰ ਇੱਥੇ ਦੇਖ ਲਓ ਗੱਡੀਆਂ, ਡਾਂਸਰਸ, ਸਾਰਾ ਏਰੀਆ ਸਾਡਾ ਜਿਹੜਾ ਇਹਨਾਂ ਨਾਲ ਭਰਿਆ ਹੋਇਆ।
ਹਾਂ।
ਬਹੁਤ ਜ਼ਿਆਦਾ। ਕਿਉਂਕਿ ਜਿੰਨੇ ਵੀ ਇਹ ਡਾਂਸਰਸ ਜਾਂ ਜੋ ਵੀ ਹੈ, ਉਹ ਸਾਰੇ ਡਰੱਗ ਐਡਿਕਟਸ ਹੈਗੇ, ਉਹਨਾਂ ਦੀ ਆੜ 'ਚ ਇੱਥੇ ਨਸ਼ਾ ਖੂਬ ਵਿਕ ਰਿਹਾ।
ਸੜਕਾਂ ਟੁੱਟੀ
ਨਹੀਂ ਸਰ, ਫਿਰ ਤੁਸੀਂ ਕੋਈ ਐਕਸ਼ਨ ਕਿਉਂ ਨਹੀਂ ਲੈਂਦੇ ਸਾਰਾ ਮੁਹੱਲਾ ਮਤਲਬ
ਮੈਂ ਜੀ ਐਸਐਚਓ ਸਾਹਿਬ ਨੂੰ ਵੀ ਲਿਖ ਕੇ ਦੇ ਕੇ ਆਇਆ ਸੀ ਵੀ ਇੱਥੇ ਤੁਸੀਂ ਇਹਨਾਂ ਦੀ ਜਿੰਨੇ ਵੀ ਵੈਰੀਫਿਕੇਸ਼ਨ ਕਰਵਾਓ, ਜਿੰਨੇ ਵੀ ਕਿਰਾਏਦਾਰ ਰਹਿੰਦੇ ਆ, ਨੋਬਡੀ can bother, ਕੋਈ ਨਹੀਂ ਇਹਦੇ
ਬਿਲਕੁਲ ਸਹੀ ਹੈ, ਜਿਹੜਾ ਰਹਿੰਦਾ।
ਕਿਹੜਾ ਥਾਣਾ ਪੈਂਦਾ ਸਰ ਤੁਹਾਨੂੰ?
ਧਿਆਨ ਦੇ ਰਿਹਾ। Urban estate.
Urban estate SHO sir ਉਹਨਾਂ ਨੇ ਮਤਲਬ
ਨਹੀਂ, ਉਹ ਵਿਚਾਰੇ ਕਰਨਗੇ ਕੀ? ਇਹਦੇ ਮਹੱਲਾ ਸੁਧਾਰ ਵਾਲਿਆਂ ਨੂੰ ਵੀ ਚਾਹੀਦਾ। ਸ਼ਾਮ ਨੂੰ 6 ਵਜੇ ਦੇ ਬਾਅਦ ਦਾਰੂ ਪੀ ਕੇ ਸਾਰੇ ਬੈਠੇ ਹੁੰਦੇ ਆ ਪ੍ਰਧਾਨ ਜਿਹੜੇ ਆ, ਕੌਣ ਕੰਮ ਕਰੇਗਾ ਇੱਥੇ?
ਕੋਈ ਨਹੀਂ ਕਰਕੇ ਰਾਜੀ, ਇੰਟਰਸਟ ਲੈ ਕੇ ਰਾਜੀ ਨਹੀਂ ਹੈ।
ਤੇ ਜਿਹੜੇ ਇੱਥੇ
ਇਹ ਸੜਕਾਂ ਦਾ ਹਾਲ ਦੇਖੋ, ਇਹ ਨਰਕ ਬਣਿਆ ਹੁਣ। ਇਹਨਾਂ ਚੋਂ ਬੱਚਾ ਕੋਈ ਸਲਿੱਪ ਕੋਈ ਗਿਰ ਜੇ, ਕੀ ਕਰੇਗਾ ਕੋਈ?
ਤੁਸੀਂ ਦੇਖੋ ਨਾ, ਮੈਂ ਹੀ ਕਹਿੰਦਾ 20 ਦਿਨ ਹੋ ਗਏ ਇਸ ਬਾਤ ਕੋਈ ਕੋਈ ਸਲਿੱਪ ਕਰ ਗਿਆ, ਕੋਈ ਕੁੱਦਾ, ਕੋਈ ਹੀ ਨਹੀਂ।
ਕਾਰਪੋਰੇਸ਼ਨ ਕਹਿ ਰਹੀ ਹੈ ਸਾਨੂੰ ਘਾਟਾ ਪਿਆ ਹੋਇਆ ਹੈਗਾ ਇਸ ਬਾਰੇ।
ਕਿਸ ਚੀਜ਼ ਦਾ ਘਾਟਾ ਹੈ? ਇਹ ਤਾਂ ਪੰਜਾਬ ਸਰਕਾਰ ਵੀ ਕਹਿ ਰਹੀ, ਉਧਰੋਂ ਐਮਐਲਏ ਦੀ ਸੈਲਰੀ ਵਧਾ ਰਹੇ ਆ।
ਪੱਲਾ ਵੀ ਕਹਿ ਰਹੇ ਸੀ ਇਹ ਤਾਂ ਬਾਦਲ ਖਾਲੀ ਕਰਕੇ ਚਲੇ ਗਏ ਜੀ, ਉਹ ਤਾਂ ਸਾਰਾ ਕੁਝ ਹੀ ਹੈ।
ਨਹੀਂ, ਪੇਪਰ ਤੇ ਆਇਆ ਸੀ ਕਿ ਸਾਡੇ ਐਮਸੀ ਨੂੰ ਗ੍ਰਾਂਟ ਮਿਲੀ ਹੋਈ ਹੈ।
ਉਹ ਨਹੀਂ, ਨਹੀਂ, ਖਾਲੀ ਕਿਸੇ ਨੇ ਨਾ
ਉਹ ਗ੍ਰਾਂਟ ਕਿੱਥੇ ਲੱਗ ਰਹੀ ਹੈ? ਪੇਪਰ 'ਚ ਆਇਆ ਸੀਗਾ ਕਿ ਗ੍ਰਾਂਟ ਮਿਲੀ ਹੈ।
ਕਿੰਨੀ ਗ੍ਰਾਂਟ ਮਿਲੀ ਹੈ?
25 ਲੱਖ ਮਿਲਿਆ ਹੈ, ਉਹ ਕਿੱਥੇ ਗਿਆ ਹੈ? ਉਹ ਐਸਐਸਟੀ ਨਗਰ ਤੇ ਲਾ ਰਹੇ ਗੱਲੀ, ਜਿੱਥੇ ਰਹਿੰਦਾ ਆਪ, ਕਿੱਥੇ ਨਹੀਂ ਲਾਣੀ, ਉਹਦਾ ਫਰਜ਼ ਬਣਦਾ।
ਮਤਲਬ 25 ਲੱਖ ਉਹਨਾਂ ਨੂੰ ਮਿਲ ਚੁੱਕਿਆ ਹੈ।
ਇੱਕ ਮੈਂ ਤੁਹਾਨੂੰ ਦੱਸਦਾ ਜੀ ਇਹਦਾ।
ਬਿਲਕੁਲ ਹੈ, ਪੇਪਰ 'ਚ ਆਇਆ। ਸਹੀ ਪੇਪਰ ਆਇਆ।
ਇਹਦੀ ਡਿਵੈਲਪਮੈਂਟ ਨਾ ਹੋਣ ਦਾ ਕਾਰਨ ਕੀ ਹੈ? ਐਫਐਨਸੀਸੀ ਮੀਟਿੰਗਸ ਦੇ ਅੰਦਰ ਜਿਹੜਾ ਵੀ ਇਹਨਾਂ ਦੇ ਰੈਜ਼ੋਲੂਸ਼ਨਸ ਪਾਸ ਹੁੰਦਾ ਹੈ, ਔਰ ਇਹ ਸਿਰਫ ਇੱਕ ਸਾਡੀ ਵਾਰਡ ਨੰਬਰ 29 ਦਾ ਨਾਮ ਨਹੀਂ ਹੈਗਾ, ਨਹੀਂ ਤੇ ਸਾਰੇ ਪਟਿਆਲੇ ਦਾ ਨਾਮ ਹੈ। ਕਿਉਂਕਿ ਟੈਂਡਰਸ ਹੀ ਤਾਂ ਬਲਣਗੇ ਜਦੋਂ ਐਫਐਨਸੀਸੀ ਮੀਟਿੰਗਸ ਦੇ ਅੰਦਰ ਜਿਹੜਾ ਵੀ ਰੈਜ਼ੋਲੂਸ਼ਨ ਪਏਗਾ। ਇਸ ਕਾਲੋਨੀ ਦਾ ਨਾਮ ਹੀ ਨਹੀਂ। ਮੈਂ ਉਸ ਵੇਲੇ WhatsApp ਤੇ ਲਿਖ ਕੇ ਪਾਇਆ, Facebook ਤੇ ਪਾਇਆ, ਕੋਈ ਸੁਣਾਈ ਨਹੀਂ ਹੈਗੀ।
ਨਹੀਂ, ਕੋਈ ਸੁਣਵਾਈ ਨਹੀਂ ਜੀ, ਕਿਉਂਕਿ ਇੱਕ ਪਤਾ ਨਹੀਂ ਕੀ ਕਹਿੰਦੇ ਆ ਇਹ ਬ੍ਰਹਮ ਜੀ ਦਾ ਜਿਹੜੇ ਬ੍ਰਹਮਪੁਰਾ ਹੈ, ਬ੍ਰਹਮ ਕਿਹੜੇ ਹੈ, ਬ੍ਰਹਮਿੰਦਰਾ, ਕਿ ਉਹਨਾਂ ਦੇ ਬੰਦੇ ਤਾਂ ਕਰਕੇ ਨਹੀਂ ਹੋ ਰਿਹਾ।
ਕਿਉਂਕਿ FNCC meeting 'ਚ ਸਾਡੀ ਇਹਦੀ ਸੁਣਵਾਈ ਨਹੀਂ
ਉਹੀ ਤੁਸੀਂ ਲੈ ਲਓ ਹੀਰਾ ਬਾਗ 'ਚ ਰਾਣੀ ਦਾ ਬੰਦਾ ਹੈਗਾ ਮੱਖਣ ਸਿੰਘ ਠੇਕੇਦਾਰ।
ਨਹੀਂ, ਉਹ ਕਾਲੂ ਕਰਵਾ ਰਿਹਾ।
ਕਾਲੂ, ਹਾਂ, ਕਾਲੂ, ਕਾਲੂ।
ਕਾਲੂ ਸੇ ਵਿਸ਼ਵਾਸ ਸੈਣੀ ਕਰਵਾ ਰਿਹਾ ਕੰਮ।
ਸਾਰਿਆਂ ਨੇ ਕਰਾ ਦੇਖੋ ਕਿੰਨਾ ਕੰਮ ਚੱਲੇ, ਡਿਵੈਲਪਮੈਂਟ ਹੋ ਗਈ ਉੱਥੇ, ਸਾਰੀ ਸੜਕਾਂ ਬਣ ਗਈਆਂ।
ਠੇਕੇਦਾਰ ਵਿਸ਼ਵਾਸ ਸੈਣੀ ਸਾਰੀ ਗਲੀਆਂ ਬਣਵਾ ਰਿਹਾ।
ਇੱਥੇ ਦੇਖੋ ਕਿਆ ਸਾਰਾ ਰੈਜ਼ੀਡੈਂਟ।
ਕਿਹੜੇ ਏਰੀਆ ਦੀ ਗੱਲ ਕਰ ਰਹੇ ਹੋ ਸਰ?
ਸਾਹਮਣੇ ਸਾਡੇ ਹੀਰਾ ਬਾਗ।
ਹੀਰਾ ਬਾਗ ਇੱਕ, ਦੋ, ਤਿੰਨ, ਚਾਰ ਗਲੀਆਂ।
ਬਿਲਕੁਲ ਕੰਪਲੀਟ ਸੜਕਾਂ ਬਣਾਤੀ ਉਹਨਾਂ ਨੇ। ਉਹ ਕਿਉਂ?
ਵਿਸ਼ਵਾਸ ਸੈਣੀ ਸਾਰੇ ਕਰਵਾ ਰਿਹਾ।
ਬਿਲਕੁਲ ਬਿਲਕੁਲ ਕਰਾਇਆ ਐਮਸੀ।
ਫਿਰ ਇੱਥੇ ਕੰਮ ਨਾ ਹੋਣ ਦਾ ਕਾਰਨ ਕੀ ਹੈ ਸਰ ਮੇਨ, ਤੁਸੀਂ ਕੀ ਕਹਿ
ਉਹਨੂੰ ਇੰਟਰਸਟ ਹੀ ਨਹੀਂ ਐਮਸੀ ਨੂੰ, ਇੰਟਰਸਟ ਨਹੀਂ ਹੈ ਨਾ। ਅਗਰ ਇੰਟਰਸਟ ਹੁੰਦਾ ਤਾਂ ਆ ਕੇ ਚੱਕਰ ਮਾਰੇ, ਦੇਖੇ ਕਿ ਕੀ ਹਾਲਾਤ ਹੈ।
ਸਮਝੇ ਨਹੀਂ, ਕਮਰਸ਼ੀਅਲ ਚ ਕਮਾਈ ਹੋ ਰਹੀ ਹੈ, ਇੱਧਰ ਕਿਉਂ ਡਿਵੈਲਪਮੈਂਟ ਕਰਾਉਣਗੇ ਇੱਥੋਂ ਕੀ
ਸਭ ਤੋਂ ਵੱਡੀ ਗੱਲ ਹੈ, ਅਗਰ ਕਮਰਸ਼ੀਅਲ 'ਚ ਕਮਾਈ ਉਹਨੂੰ ਹੋ ਰਹੀ ਹੈ, ਫਿਰ ਰੈਜ਼ੀਡੈਂਸ ਕਿਉਂ ਆਊਗਾ? ਇਹਨੂੰ ਕੁਝ ਮਿਲਣਾ ਨਹੀਂ ਇੱਥੋਂ। ਇੱਥੇ ਕਿਹੜੀ ਦੁਕਾਨਾਂ ਬੰਦੀ ਹੈ ਜਦੋਂ ਮਿਲੂਗਾ? ਸਿੱਧੀ ਗੱਲ, ਮੈਂ ਤਾਂ ਜਾਣਦਾ।
ਤੁਸੀਂ ਨਦੀ ਤੋਂ ਲੈ ਕੇ ਇੱਥੋਂ ਤੱਕ ਦੇਖੋ ਕਿੰਨੀ shops ਬਣੀਆਂ।
showroom ਬਣੇਗਾ, ਉੱਥੇ ਪੈਸੇ ਮਿਲਨੇ ਆ। ਇੱਦਾਂ ਮਿਲਣਾ, ਇੱਥੇ ਕਿਆ ਮਿਲਣਾ? ਕੁਝ ਵੀ ਨਹੀਂ। ਧੱਕੇ ਖਾਈ ਜੋ ਮਰਜ਼ੀ ਬੋਲੀ ਜਾਓ ਤੁਸੀਂ, ਇਹ ਸਾਰਾ ਕੁਝ ਇਹੀ ਹਾਲ ਹੈ। ਜੇ ਵੋਟਾਂ ਲਈਆਂ ਸੀ ਤਾਂ ਬੜਾ ਕੁਝ ਇਹ ਸੀਗਾ।
ਹਾਂ, ਉਸ ਟਾਈਮ ਨਹੀਂ ਸੀ ਮਿਊਨਿਸਪਲ ਕਮੇਟੀ ਘਾਟੇ ਵਿੱਚ ਜਾਂਦੀ ਜਦੋਂ ਵੋਟਾਂ ਲੈਣ ਆਏ ਸੀ।
10 ਵਜੇ ਦੇ ਬਾਅਦ ਚਲੇ ਜਾਓ ਤੁਹਾਡੇ
ਉਦੋਂ ਤਾਂ ਕਹਿੰਦੇ ਸਭ ਕੁਝ ਬਣਾਵਾਂਗੇ, ਸੜਕ ਵੀ ਬਣਾਵਾਂਗੇ, ਸਭ ਕੁਝ ਬਣਾਵਾਂਗੇ।
ਜਨਾਬ, ਐਡੀਟਿੰਗ ਨਾ ਕਰਿਓ, ਏਦਾਂ ਹੀ
ਨਾਲੇ ਪਾਣੀ ਕੀ ਪਾਈਪ ਆਵੇ, ਪਾਣੀ ਕੀ ਪਾਈਪ।
ਐਡੀਟਿੰਗ ਨਹੀਂ ਹੁੰਦੀ।
ਪਾਣੀ ਦੀ ਪਾਈਪ ਵੀ ਨਹੀਂ ਹੈਗੀ ਇੱਥੇ।
ਪਾਈਪ ਨਹੀਂ ਪਈ।
ਕੀ ਨਾਮ ਹੈ ਤੁਹਾਡਾ ਜੀ?
ਰਕੇਸ਼ ਗੁਪਤਾ।
ਸਰ, ਕਿਹੜੇ ਏਰੀਏ ਦੇ ਹੋ ਤੁਸੀਂ?
ਵਾਰਡ ਨੰਬਰ 29 ਤੋਂ। ਮੈਡਮ ਸੁਨੀਤਾ ਗੁਪਤਾ ਕਾਉਂਸਲਰ ਹੈ, ਮੇਰੇ ਵਾਈਫ ਨੇ। ਮੈਂ ਰਕੇਸ਼ ਗੁਪਤਾ।
ਸਰ, ਇਹ ਤੁਹਾਡੇ ਏਰੀਆ ਬਾਰੇ ਕਾਫੀ ਸੁਣਨ ਨੂੰ ਮਿਲ ਰਿਹਾ ਹੈ ਕਿ ਉੱਥੇ ਮਤਲਬ ਸੜਕਾਂ ਦੀ ਬਹੁਤ ਜ਼ਿਆਦਾ ਖਸਤਾ ਹਾਲਤ ਹੈ, ਸਟਰੀਟ ਲਾਈਟਾਂ ਵੀ ਖਰਾਬ ਨੇ, ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ?
ਦੇਖੋ, ਅੱਜ ਪਟਿਆਲੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਹੈ, ਮੰਤਰੀ ਸਾਡੇ ਦਿਹਾਤੀ ਦੇ ਤੋਂ ਜਿੱਤੇ ਹੋਏ ਐਮਐਲਏ ਸ਼੍ਰੀ ਬ੍ਰਹਮ ਮਹਿੰਦਰਾ ਜੀ ਕੈਬਨਿਟ ਮੰਤਰੀ ਨੇ।
ਜੀ।
ਬਹੁਤ ਅੱਛੇ ਤਰੀਕੇ ਦੇ ਨਾਲ ਸਾਰੇ ਸ਼ਹਿਰ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਚੱਲ ਰਹੀ ਹੈ।
ਜੀ।
ਸਾਡੇ ਵਾਰਡ ਦੇ ਵਿੱਚ ਵੀ ਹੁਣ ਡਿਵੈਲਪਮੈਂਟ ਦੇ ਕੰਮ ਥੋੜ੍ਹੇ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਣਗੇ। ਹੁਣ ਚੋਣ ਜਾਬਤਾ ਲੱਗਿਆ ਵਾ ਸਰਪੰਚਾਂ ਦੀ ਚੋਣ ਕਰਕੇ।
ਜੀ।
ਤੇ ਜਿਹੜੀ ਲਾਈਟਾਂ ਦੀ ਗੱਲ ਹੈ, ਉਹ ਹਰ ਸ਼ੁੱਕਰਵਾਰ ਸਾਡੇ ਇਲੈਕਟ੍ਰੀਸ਼ਨ ਆਉਂਦਾ ਹੈਗਾ। ਪਿੱਛੇ ਥੋੜ੍ਹੇ ਦਿਨ ਪਹਿਲਾਂ ਕਾਰਪੋਰੇਸ਼ਨ ਵੱਲੋਂ ਸਾਰੇ ਵਾਰਡ ਦੇ ਵਿੱਚ ਜਿਹੜੀ ਜਿਹੜੀ ਵਾਇਰ ਖਰਾਬ ਸੀ, ਸਾਰੀ ਨਵੀਂ ਪਵਾ ਦਿੱਤੀ।
ਜੀ।
ਤੇ ਉਸ ਚੀਜ਼ ਨੂੰ ਟਾਈਮ ਲੱਗਦਾ ਹੈ। ਤੇ ਹਰ ਸ਼ੁੱਕਰਵਾਰ ਜਿਹੜਾ ਇਲੈਕਟ੍ਰੀਸ਼ਨ ਆਉਂਦੇ ਨੇ ਦੋ ਤਿੰਨ, ਉਹ ਜਿਹੜੀ ਜਿਹੜੀ ਕੰਪਲੇਂਟ ਸਾਡੇ ਕੋਲ ਹੁੰਦੀ ਹੈ, ਅਸੀਂ ਹਰ ਲਾਈਟ ਠੀਕ ਕਰਵਾ ਦਿੰਦੇ ਹਾਂ। ਬਾਕੀ ਜਿੰਨੇ ਵੀ ਕੰਮ ਹੁਣ ਰਹਿ ਗਏ, ਉਹ ਟੈਂਡਰ 2-4 ਦਿਨ ਦੇ ਵਿੱਚ, 10 ਦਿਨ ਚ ਲੱਗ ਜਾਣਗੇ ਤੇ ਸਾਰੇ ਕੰਮ ਹੋ ਜਾਣਗੇ।
ਸਰ, ਜਿਵੇਂ ਸੁਣਿਆ ਗਿਆ ਉੱਥੇ ਸਨੈਚਿੰਗ ਵਗੈਰਾ ਬਹੁਤ ਜ਼ਿਆਦਾ ਹੁੰਦੀ ਹੈ, ਚੋਰੀਆਂ ਹੁੰਦੀਆਂ ਨੇ, ਤੇ ਉੱਥੇ ਕਹਿਣ ਦਾ ਮਤਲਬ ਵੀ ਉਹਨਾਂ ਦਾ, ਤੁਹਾਡੇ ਇਲਾਕਿਆਂ ਦੇ ਨਿਵਾਸੀ ਦਾ ਕਹਿਣ ਦਾ ਮਤਲਬ ਵੀ ਉੱਥੇ ਨਸ਼ਾ ਵਗੈਰਾ ਵੀ ਬਹੁਤ ਜ਼ਿਆਦਾ ਹੁੰਦਾ ਹੈਗਾ, ਤੇ ਇਸ ਬਾਰੇ ਕੋਈ ਕਹਿੰਦੇ ਕੰਪਲੇਂਟ ਕੀਤੀ ਸੀ, ਬਟ ਕੋਈ ਵੀ ਕਾਰਵਾਈ ਨਹੀਂ ਹੁੰਦੀ ਹੈਗੀ।
ਦੇਖੋ ਮੈਡਮ, ਨਸ਼ਾ ਬਹੁਤ ਹੁੰਦਾ ਹੈ ਅੱਜ, ਇਸ 'ਚ ਕੋਈ ਸ਼ੱਕ ਨਹੀਂ ਹੈਗਾ ਵੀ ਨਸ਼ੇ ਦਾ ਆਪਾਂ ਬਹੁਤ ਸੁਣਦੇ ਹਾਂ।
ਹਾਂਜੀ।
ਪਰ ਜਿਹੜਾ ਕੋਈ ਵੀ ਨਸ਼ਾ ਕਰਨ ਵਾਲਾ ਕਿਤੇ ਵੀ ਜਾ ਸਕਦਾ, ਸਕੂਟਰ ਮੋਟਰਸਾਈਕਲ 'ਤੇ ਘੁੰਮਦਾ, ਉਹਦਾ ਕੋਈ ਪਾਬੰਦੀ ਤਾਂ ਹੈ ਨਹੀਂ ਵੀ ਇਸ ਵਾਰਡ 'ਚ ਆਉਣਾ, ਇਸ ਵਾਰਡ 'ਚ ਨਹੀਂ ਆਉਣਾ। ਸਾਡੀ ਨੌਲੇਜ 'ਚ ਕੋਈ ਐਸਾ ਨਹੀਂ ਹੈਗਾ। ਜੇ ਕੋਈ ਇੱਕ ਦੋ ਕੇਸ ਹੈਗਾ ਤਾਂ ਉਹਦੇ ਵਾਸਤੇ ਪੁਲਿਸ ਕਾਰਵਾਈ ਕਰਦੀ ਹੈ ਔਰ ਆਪਣੇ ਲੈਵਲ 'ਤੇ ਕਰਦੀ ਹੈ। ਫੜੇ ਵੀ ਜਾ ਰਹੇ ਨੇ ਬੰਦੇ ਔਰ PCR ਤਿੰਨ ਚਾਰ ਚੱਕਰ ਮਾਰਦੀ ਵੀ ਹੈ।
ਸਰ, ਇਹ ਪੂਰੀ ਤਰ੍ਹਾਂ ਰੈਜ਼ੀਡੈਂਸ਼ੀਅਲ ਏਰੀਆ ਨਾ ਜੀ?
ਹਾਂਜੀ, ਹਾਂਜੀ।
ਸਰ, ਫਿਰ ਉੱਥੇ ਕਮਰਸ਼ੀਅਲ ਐਕਟੀਵਿਟੀਜ਼ ਇੰਨੀ ਹੋ ਰਹੀਆਂ ਨੇ, ਅਸੀਂ ਦੇਖਿਆ ਬਹੁਤ ਜ਼ਿਆਦਾ ਦੁਕਾਨਾਂ ਵਗੈਰਾ ਬਣ ਰਹੀਆਂ ਨੇ ਨਜਾਇਜ਼ ਤਰੀਕੇ ਨਾਲ, ਇਹਨਾਂ ਤੇ ਰੋਕ ਕਿਉਂ ਨਹੀਂ ਲਗਾਈ ਜਾਂਦੀ ਸਰ?
ਨਹੀਂ, ਇਹਨਾਂ ਦੇ ਉੱਤੇ ਪੂਰੀ ਰੋਕ ਹੈ। ਦੇਖੋ, ਨਕਸ਼ਾ ਪਾਸ ਕਰਾ ਕੇ ਜਿਹੜੀ ਵੀ ਕੰਸਟਰਕਸ਼ਨ ਹੁੰਦੀ ਹੈ, ਉਹ ਨਕਸ਼ਾ ਪਾਸ ਕਰਾ ਕੇ ਹੀ ਹੁੰਦੀ ਹੈ। ਇਸ 'ਚ ਕੋਈ ਸ਼ੱਕ ਨਹੀਂ ਹੈ ਵੀ ਕਮਰਸ਼ੀਅਲ ਏਰੀਆ ਨਹੀਂ ਹੈਗਾ।
ਸਰ, ਕਾਰਪੋਰੇਸ਼ਨ ਤਾਂ ਕਹਿੰਦੀ ਸਾਨੂੰ ਘਾਟਾ ਆ ਵੀ ਮਤਲਬ ਨਕਸ਼ਾ ਪਾਸ ਨਹੀਂ ਹੁੰਦਾ, ਬਿਨਾਂ ਨਕਸ਼ੇ ਪਾਸ ਤੋਂ ਹੀ ਇੱਥੇ ਬਹੁਤ ਜ਼ਿਆਦਾ ਐਕਟੀਵਿਟੀਜ਼ ਹੋ ਰਹੀਆਂ ਨੇ।
ਨਹੀਂ, ਦੇਖੋ, ਹਰ ਕੰਮ ਕਾਨੂੰਨ ਦੇ ਮੁਤਾਬਕ ਹੁੰਦਾ ਵੀ ਜੇ ਕੋਈ ਵੀ ਐਸਾ ਹੋਏਗਾ, ਅਸੀਂ ਚੈੱਕ ਕਰਾਂਗੇ। ਅਸੀਂ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਵੀ ਕਹਾਂਗੇ, ਉਹ ਵੀ ਚੈੱਕ ਕਰਨਗੇ, ਪਰ ਸਾਡੀ ਨੌਲੇਜ 'ਚ ਐਸਾ ਕੁਝ ਨਹੀਂ ਹੈਗਾ ਵੀ ਉੱਥੇ ਕੋਈ ਕਮਰਸ਼ੀਅਲ ਐਕਟੀਵਿਟੀ ਹੋਵੇ। ਜਿੰਨਾ ਵੀ ਇਹ ਨਕਸ਼ਾ ਪਾਸ ਕਰਾ ਕੇ ਰੈਜ਼ੀਡੈਂਸ਼ੀਅਲ ਹੀ ਉਹ ਬਣ ਰਿਹਾ।
ਬਿਲਡਿੰਗਾਂ ਬਣ ਰਹੀਆਂ ਨੇ, ਨਜਾਇਜ਼ ਦੁਕਾਨਾਂ ਬਣ ਰਹੀਆਂ ਨੇ।
ਜੇ ਤੁਹਾਡੇ ਕੋਈ ਦੇਖਿਆ, ਤੁਹਾਡੀ ਨੌਲੇਜ ਹੈਗਾ, ਸਾਨੂੰ ਦੱਸੋ, ਅਸੀਂ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਕਹਾਂਗੇ, ਅਸੀਂ ਵੀ ਚੈੱਕ ਕਰਾਂਗੇ ਆਪਣੇ ਲੈਵਲ ਦੇ ਉੱਤੇ। ਅਸੀਂ ਜ਼ਰੂਰ ਉਸ ਉੱਤੇ ਕਾਰਵਾਈ ਕਰਾਵਾਂਗੇ ਜੇ ਕੋਈ ਇਸ ਤਰ੍ਹਾਂ ਦੀ ਹੋਏਗੀ।
Thank you sir.
Thank you.